ਸ਼ਾਹ ਹੁਸੈਨ ਦੀ ਜੀਵਨੀ ਸੌਖੀ ਭਾਸ਼ਾ ਵਿੱਚ। ਸ਼ਾਹ ਹੁਸੈਨ ਪੰਜਾਬ ਦੇ ਪ੍ਰਸਿੱਧ ਸੂਫੀ ਕਵੀ, ਦਰਵੇਸ਼ ਅਤੇ ਕਹਾਣੀ ਕਾਫ਼ੀ ਰਚਨਾ ਦੇ ਮਾਨਤਾਕਾਰ ਹਨ। ਉਹਨਾਂ ਨੂੰ ਲੋਕ ਮਾਧੋ ਲਾਲ ਹੁਸੈਨ ਦੇ ਨਾਮ ਨਾਲ ਵੀ ਜਾਣਦੇ ਹਨ। ਪੰਜਾਬੀ ਕਵਿਤਾ ਵਿੱਚ ਕਾਫ਼ੀ ਰੂਪ ਨੂੰ ਪ੍ਰਸਿੱਧ ਕਰਨ ਵਾਲੇ ਕਵੀਆਂ ਵਿੱਚ ਸ਼ਾਹ ਹੁਸੈਨ ਦਾ ਨਾਂ ਸਭ ਤੋਂ ਉੱਪਰ ਆਉਂਦਾ ਹੈ। ਜਨਮ ਅਤੇ ਪਰਿਵਾਰ। ਸ਼ਾਹ ਹੁਸੈਨ ਦਾ ਜਨਮ ਲਾਹੌਰ ਵਿੱਚ ਹੋਇਆ। ਪਿਤਾ ਦਾ ਨਾਂ ਸ਼ੇਖ ਉਸਮਾਨ ਸੀ, ਜੋ ਧਾਰਮਿਕ ਅਤੇ ਇਲਮ ਵਾਲੇ ਵਿਅਕਤੀ ਸਨ। ਬਚਪਨ ਤੋਂ ਹੀ ਉਹਨਾਂ ਵਿੱਚ ਰੂਹਾਨੀ ਰੁਝਾਨ ਬਹੁਤ ਸੀ। ਰੂਹਾਨੀ ਰਾਹ ਤੇ ਚੱਲਣਾ। ਸ਼ਾਹ ਹੁਸੈਨ ਨੇ ਛੋਟੀ ਉਮਰ ਵਿੱਚ ਹੀ ਕੁਰਾਨ ਸ਼ਰੀਫ ਪੜ੍ਹ ਲਿਆ ਸੀ। ਉਹਨਾਂ ਦੀ ਰੂਹਾਨੀ ਸਿੱਖਿਆ ਸ਼ੇਖ ਬਹਿਲੋਲ ਦਰਿਆਈ ਤੋਂ ਹੋਈ। ਧੀਰੇ-ਧੀਰੇ ਉਹ ਦੁਨੀਆਦਾਰੀ ਤੋਂ ਹਟ ਕੇ ਰੱਬ ਦੀ ਭਗਤੀ, ਇਸ਼ਕ ਅਤੇ ਪਿਆਰ ਦੀ ਰਾਹੀ ਬਣ ਗਏ। ਮਾਧੋ ਲਾਲ ਨਾਲ ਲਾਗ। ਸ਼ਾਹ ਹੁਸੈਨ ਦੀ ਜ਼ਿੰਦਗੀ ਵਿੱਚ ਮਾਧੋ ਲਾਲ ਦਾ ਵੱਡਾ ਯੋਗਦਾਨ ਰਿਹਾ। ਮਾਧੋ ਲਾਲ ਇੱਕ ਹਿੰਦੂ ਮੁੰਡਾ ਸੀ। ਸ਼ਾਹ ਹੁਸੈਨ ਨੇ ਉਸ ਵਿੱਚ ਰੱਬ ਦੀ ਰੋਸ਼ਨੀ ਦੇਖੀ ਅਤੇ ਉਸ ਨੂੰ ਆਪਣਾ ਰੂਹਾਨੀ ਸਾਥੀ ਮੰਨਿਆ। ਇਸ ਲਈ ਉਹਨਾਂ ਨੂੰ ਲੋਕ ਮਾਧੋ ਲਾਲ ਹੁਸੈਨ ਕਹਿਣ ਲੱਗੇ। ਇਹ ਇਸ਼ਕ ਮੁਹੱਬਤ ਰੂਹਾਨੀ ਸੀ, ਜਿਸ ਵਿੱਚ ਜਾਤ ਪਾਤ, ਧਰਮ ਜਾਂ ਰੰਗ ਦੀ ਕੋਈ ਵੰਡ ਨਹੀਂ ਸੀ। ਕਵਿਤਾ ਅਤੇ ਕਾਫ਼ੀਆਂ। ਸ਼ਾਹ ਹੁਸੈਨ ਨੇ ਆਪਣੀ ਬਾਣੀ ਨੂੰ ਕਾਫ਼ੀਆਂ ਦੇ ਰੂਪ ਵਿੱਚ ਲਿਖਿਆ। ਉਹਨਾਂ ਦੀਆਂ ਕਾਫ਼ੀਆਂ ਵਿੱਚ ਇਹ ਗੱਲਾਂ ਮੁੱਖ ਹਨ: ਰੱਬ ਨਾਲ ਇਸ਼ਕ, ਮਨੁੱਖਤਾ ਦਾ ਪਿਆਰ, ਮੌਤ ਅਤੇ ਜ਼ਿੰਦਗੀ ਦੀ ਸੱਚਾਈ, ਮਾਇਆ ਤੋਂ ਦੂਰ ਹੋਣਾ, ਸੱਚ ਅਤੇ ਨਾਮ ਦੀ ਮਹਿਮਾ। ਉਹਨਾਂ ਦੀ ਇੱਕ ਮਸ਼ਹੂਰ ਕਹਾਵਤ ਹੈ, "ਰੱਕੀ ਜ਼ਿੰਦਗੀ ਤੋਂ ਨਹੀਂ ਡਰਦਾ, ਡਰਦਾ ਹਾਂ ਝੂਠ ਤੋਂ।" ਵਿਸ਼ੇਸ਼ ਜੀਵਨ ਸ਼ੈਲੀ। ਸ਼ਾਹ ਹੁਸੈਨ ਨੂੰ ਮਲੰਗ ਵੀ ਕਿਹਾ ਜਾਂਦਾ ਸੀ। ਉਹ ਲਾਲ ਕੱਪੜੇ ਪਾਉਂਦੇ ਸਨ, ਜਿਸ ਕਰਕੇ ਉਹਨਾਂ ਨੂੰ ਲਾਲ ਹੁਸੈਨ ਵੀ ਕਹਿੰਦੇ ਸਨ। ਉਹਨਾਂ ਦੀਆਂ ਮਹਿਫਲਾਂ ਵਿੱਚ ਰੱਬ ਦਾ ਨਾਂ, ਧੁਨ, ਨਗਮੇ ਅਤੇ ਪਿਆਰ ਦੀ ਗੱਲਾਂ ਹੁੰਦੀਆਂ ਸਨ। ਮੌਤ ਅਤੇ ਮਜ਼ਾਰ। ਸ਼ਾਹ ਹੁਸੈਨ ਦਾ ਦੇਹਾਂਤ 1599 ਵਿੱਚ ਹੋਇਆ। ਉਹਨਾਂ ਦਾ ਮਜ਼ਾਰ ਲਾਹੌਰ ਦੇ ਬਾਗਬਾਨਪੁਰਾ ਨੇੜੇ ਹੈ। ਹਰ ਸਾਲ ਉੱਥੇ ਮਾਧੋ ਲਾਲ ਹੁਸੈਨ ਦਾ ਮੇਲਾ, ਮੇਲਾ ਚਰਾਗਾਂ ਲੱਗਦਾ ਹੈ। ਸਾਰ। ਸ਼ਾਹ ਹੁਸੈਨ ਇੱਕ ਸੂਫੀ ਕਵੀ, ਪਿਆਰ ਦਾ ਦੂਤ ਅਤੇ ਮਨੁੱਖਤਾ ਦਾ ਪ੍ਰਚਾਰਕ ਸੀ। ਉਹਨਾਂ ਦੀ ਕਵਿਤਾ ਲੋਕਾਂ ਨੂੰ ਪਿਆਰ, ਸੱਚਾਈ, ਭਾਈਚਾਰਾ ਅਤੇ ਰੱਬ ਦੀ ਯਾਦ ਵੱਲ ਬੁਲਾਉਂਦੀ ਹੈ। ਪੰਜਾਬੀ ਸਾਹਿਤ ਵਿੱਚ ਉਹਨਾਂ ਦੀ ਥਾਂ ਬਹੁਤ ਉੱਚੀ ਅਤੇ ਅਮਰ ਹੈ। ਧੰਨਵਾਦ ਜੀ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸੋ। ਦੇਖਣ ਲਈ ਧੰਨਵਾਦ। ਸਬਸਕ੍ਰਾਈਬ ਕਰ ਲਓ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ।